ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਰਾਵੀ ਦਰਿਆ ਤੋਂ ਪਾਰ ਵਸਦੇ ਕਿਸਾਨਾਂ ਦੀ ਸਹੂਲਤ ਦੇ ਲਈ ਬਣ ਰਹੇ ਪੁਲ ਅਤੇ ਸੜਕਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਕੈਬਨਿਟ ਮੰਤਰੀ Kuldeep Singh Dhaliwal. ਉਹਨਾਂ ਕਿਹਾ ਕਿ ਇਸ ਵਾਰ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਕਿ ਇਸ ਵਾਰ ਬਹੁਤ ਜ਼ਿਆਦਾ ਬਾਰਿਸ਼ਾਂ ਹੋਣੀਆਂ ਨੇ, ਜਿਸ ਦੇ ਨਾਲ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਵੱਧ ਸਕਦਾ ਹੈ। ਉਸ ਨੂੰ ਵੇਖਦੇ ਹੋਏ ਹੀ ਕੰਮ ਨੂੰ ਜਲਦੀ ਤੋਂ ਜਲਦੀ ਨੇਪਰੇ ਚਾੜਨ ਦੇ ਲਈ ਕਿਹਾ ਗਿਆ, ਜੋ ਕਿ ਕਿਸਾਨਾਂ ਨੂੰ ਆਉਣ ਵਾਲੇ ਸਮੇਂ ਤੇ ਕੋਈ ਵੀ ਮੁਸ਼ਕਿਲ ਨਾ ਆਵੇ ਅਤੇ ਕਿਸਾਨਾਂ ਦੀਆਂ ਫਸਲਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ। ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਸੋ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ, ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਸੜਕਾਂ ਅਤੇ ਦਰਿਆਵਾਂ ਦੇ ਕਿਨਾਰਿਆਂ ਦਾ ਧਿਆਨ ਰੱਖਣ।
ਭਾਰਤ ਪਾਕਿਸਤਾਨ ਦੇ ਨਾਲ ਲੱਗਦੇ ਰਾਵੀ ਦਰਿਆ ਤੇ ਖੜੇ ਆ, ਜਿੱਥੇ ਕਿ ਗੱਲ ਕਰੀਏ ਹਲਕਾ ਅਜਨਾਲਾ ਦਾ ਆਖਰੀ ਪਿੰਡ ਘੋਨੇਵਾਲ ਆ, ਉਸ ਤੋਂ ਪਾਰ ਕੈਬਨਿਟ ਮੰਤਰੀ Kuldeep Singh Dhaliwal ਪਹੁੰਚੇ ਨੇ ਜਾਇਜ਼ਾ ਲੈਣ ਲਈ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਜਾਣਾ ਤੇ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਵੇਖਦੇ ਹਰ ਸਾਲ ਪਾਣੀ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ, ਹੜ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਉਸ ਚੀਜ਼ ਨੂੰ ਕਿਤੇ ਨਾ ਕਿਤੇ ਮੁਆਇਨਾ ਕਰਨ ਲਈ, ਜਾਇਜ਼ਾ ਲੈਣ ਲਈ ਅੱਜ ਪਹੁੰਚੇ ਨੇ। ਅਧਿਕਾਰੀਆਂ ਦੇ ਨਾਲ ਅੱਜ ਪਹੁੰਚੇ ਹੋਏ ਨੇ ਧਾਲੀਵਾਲ ਸਾਹਿਬ। ਆਪਾਂ ਗੱਲ ਵੀ ਕਰਾਂਗੇ ਧਾਲੀਵਾਲ ਸਾਹਿਬ ਨਾਲ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਹੁੰਚੇ ਹੋ, ਹਾਲਾਤ ਵੇਖ ਰਹੇ ਹੋ ਬਾਰਡਰ ਦੇ?
ਨਹੀਂ, ਆਪਾਂ ਇਸ ਕਰਕੇ ਆਏ ਹਾਂ ਕਿਉਂਕਿ ਅਗਲੇ ਮਹੀਨੇ ਦੇ ਐਂਡ ਤੱਕ ਮੌਨਸੂਨ ਜਿਹੜੀ ਆ ਜਾਣੀ ਪੰਜਾਬ ਦੇ ਵਿੱਚ, ਔਰ ਆਪਾਂ ਰਾਵੀ ਦਰਿਆ ਦਾ ਕੰਢਾ ਇੱਧਰ ਬਾਰਡਰ ਆ, ਰਾਵੀ ਦਰਿਆ, ਇੱਥੇ ਬਹੁਤ ਜ਼ਿਆਦਾ ਪਾਣੀ ਆ ਜਾਂਦਾ। ਇਹ ਸੜਕ ਜਿਹੜੀ ਆ ਇਹ ਉੱਚੀ ਵੀ ਕੀਤੀ ਆ ਤੇ ਚੌੜੀ ਇਹਨੂੰ 16 ਫੁੱਟ ਅਸੀਂ ਕੀਤਾ। ਔਰ ਇਹ ਸੜਕ ਦਾ ਫਾਇਦਾ ਤੁਸੀਂ ਦੇਖਿਆ, ਸਾਡੀਆਂ ਫੌਜ ਦੀਆਂ ਗੱਡੀਆਂ ਜਾਂਦੀਆਂ ਰਸਤੇ, ਫੌਜ ਦਾ ਹੈੱਡਕੁਆਟਰ ਆ, BSF ਦਾ ਹੈੱਡਕੁਆਟਰ ਆ, ਇਹ ਨੰਗਲੀ ਚੌਂਕੀ ਹੈ ਉਹਨਾਂ ਦੀ, ਇੱਥੇ ਆਪਾਂ ਖੜੇ ਆ। ਸੋ ਇਸ ਕਰਕੇ ਕਿ ਸਾਡਾ ਜਿਹੜਾ ਬਾਰਡਰ ਦਾ ਏਰੀਆ, ਇਹਨੂੰ ਪਾਣੀ ਤੋਂ ਕਿੱਦਾਂ ਮਤਲਬ ਸੇਫ ਕੀਤਾ ਜਾਵੇ ਤੇ ਲੋਕਾਂ ਦੀਆਂ ਜਿਹੜੀਆਂ ਆਵਾਜਾਈ ਦੀਆਂ ਸਹੂਲਤਾਂ ਉਹਨਾਂ ਨੂੰ ਕਿੱਦਾਂ ਵਧੀਆ ਜਿਹੜਾ ਕੀਤਾ ਜਾਵੇ, ਉਹਦੇ ਵਾਸਤੇ ਆਪਾਂ ਮੁੱਖ ਮੰਤਰੀ ਸਾਹਿਬ ਨੇ 10 ਕਰੋੜ ਰੁਪਈਆ ਸਾਨੂੰ ਦਿੱਤਾ ਸੀਗਾ ਤੇ ਉਹ ਅਸੀਂ ਕਰ ਰਹੇ ਹਾਂ। ਇੱਕ ਅਸੀਂ ਥੋੜਾ ਜਿਹਾ ਜਿਹੜਾ ਉੱਥੇ ਕੱਸੋਵਾਲ ਚੌਂਕੀ ਵਾਲੇ ਪਾਸੇ 3-4 ਕਿਲੋਮੀਟਰ ਹੋ ਰਹਿੰਦਾ, ਅਗਲੇ ਟਰਮ ਦੇ ਵਿੱਚ ਅਕਤੂਬਰ ਨਵੰਬਰ ਦੇ ਵਿੱਚ ਉਹਨੂੰ ਵੀ ਕਰਕੇ ਤੇ ਉੱਧਰਲੀ ਵੀ ਆਪਾਂ ਚੌਕੀ ਜਿਹੜੀ ਮਤਲਬ ਚੌਂਕੀ ਤੱਕ ਜਿਹੜਾ ਲੈ ਜਾਂਗੇ ਤਾਂ ਉਹ ਵੀ 16 ਫੁੱਟ ਚੌੜੀ ਹੋ ਜੂਗੀ।
ਘੋਨੇਵਾਲ ਦਾ ਜਿਹੜਾ ਪੁਲ ਬਣਨ ਜਾ ਰਿਹਾ, ਬੜੀ ਮੁਸ਼ਕਲ ਸੀਗੀ, ਜਿਸ ਤਰੀਕੇ ਤੁਸੀਂ ਮੁਆਇਨਾ ਵੀ ਕੀਤਾ, ਉਹਦਾ ਜਾਇਜ਼ਾ ਵੀ ਲਿਆ ਵਾ, ਕਿੰਨੀ ਕੁ ਰਾਹਤ ਮਿਲੂਗੀ ਕਿਸਾਨਾਂ ਨੂੰ?
ਹਾਂਜੀ। ਨਹੀਂ, ਬਹੁਤ ਰਾਹਤ ਮਿਲੂਗੀ। ਤੁਹਾਨੂੰ ਪਤਾ ਜਦੋਂ ਪਾਣੀ ਆਉਂਦਾ ਉੱਥੇ ਹੀ ਸਾਡੀ ਪ੍ਰੋਬਲਮ ਆਉਂਦੀ ਹੈ, ਉੱਥੋਂ ਹੀ ਮਤਲਬ ਆਪਾਂ ਡੁੱਬ ਜਾਂਦੇ ਹਾਂ, ਕੱਟ ਹੋ ਜਾਂਦੇ ਆ, ਸਾਰਾ ਇਲਾਕਾ ਕੱਟਿਆ ਜਾਂਦਾ ਉੱਥੋਂ ਹੀ। ਉਹੀ ਸੜਕ ਸਾਰੇ ਇਲਾਕੇ ਨੂੰ ਜੋੜਦੀ ਹੈ। ਪੁਲ ਤਾਂ ਹੀ ਬਣਾ ਰਹੇ ਆ ਕਿ ਪਾਣੀ ਕ੍ਰਾਸ ਹੋ ਜਾਏ। ਪਹਿਲਾਂ ਪੁਲ ਸੀਗਾ, ਉਹ ਛੋਟਾ ਜਿਹਾ ਪੁਲ ਸੀਗਾ, ਉੱਥੋਂ ਪਾਣੀ ਸਾਰਾ ਹੀ ਰੁਕ ਜਾਂਦਾ ਸੀ, ਪਿੱਛੇ ਬਹੁਤ ਨੁਕਸਾਨ ਹੋ ਜਾਂਦਾ ਸੀ, ਅੱਗੇ ਵੀ ਹੋ ਜਾਂਦਾ ਤੇ ਸਾਨੂੰ ਲੰਘਣਾ ਮੁਸ਼ਕਲ ਹੋ ਜਾਂਦਾ। ਸੋ ਉਹ ਇਸ ਕਰਕੇ ਪਾਣੀ ਆ ਵੀ ਜਾਵੇ ਤੇ ਜਿਹੜੇ ਕਿਸਾਨ ਹੈ ਇੱਧਰ, ਜਿਨ੍ਹਾਂ ਦੀਆਂ ਫਸਲਾਂ ਨੇ, ਸਭ ਕੁਝ ਆ, ਡੰਗਰ ਵੱਛਾ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਉਸ ਕਰਕੇ ਇੱਕ ਸੈਂਕੜੇ ਕਿਸਾਨਾਂ ਨੂੰ ਉਹਦੇ ਨਾਲ ਜਿਹੜਾ ਫਾਇਦਾ ਹੋ ਜਾਊਗਾ।
ਬਰਸਾਤਾਂ ਸ਼ੁਰੂ ਹੁੰਦਿਆਂ ਸਾਰ ਹੀ ਜਿਸ ਤਰੀਕੇ ਨਾਲ ਪਾਣੀ ਦੇ ਹਾਲਾਤ ਬਣ ਜਾਂਦੇ, ਕਾਫੀ ਵਾਰੀ ਜਿਹੜਾ ਇਹਨਾਂ ਖੇਤਾਂ ਵਿੱਚ ਹੜ੍ਹ ਆ ਜਾਂਦਾ, ਕਾਫੀ ਨੁਕਸਾਨ ਹੋ ਜਾਂਦਾ ਕਿਸਾਨਾਂ ਦਾ। ਇਸ ਵੇਲੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਨਹੀਂ, ਇਹ ਤਿਆਰੀਆਂ ਬਿਲਕੁਲ ਆਪਾਂ 2-3 ਦਿਨ ਬਾਅਦ ਜਿਹੜਾ ਸਾਡਾ ਪਰਲੇ ਪਾਸੇ ਨੂੰ ਬੰਨ੍ਹ ਆ, ਉਧਰ ਵੀ ਸਾਰੇ ਮੈਂ ਡੀ ਸਾਹਿਬ ਗਏ ਛੁੱਟੀ ਤੇ, ਉਹਨਾਂ ਆ ਜਾਣਾ, ਉਹਨਾਂ ਨੂੰ ਨਾਲ ਲੈ ਕੇ ਅਸੀਂ ਸਾਰੀਆਂ ਤਿਆਰੀਆਂ ਕਰ ਰਹੇ ਵੀ ਆਪਾਂ ਨੂੰ ਮੁੜ ਕੇ ਕੋਈ ਪ੍ਰੋਬਲਮ ਨਾ ਆਵੇ। ਜੋ ਭਵਿੱਖਬਾਣੀ ਕੀਤੀ ਮੌਸਮ ਵਾਲਿਆਂ ਨੇ ਕਿ ਐਤਕਾਂ ਸ਼ਾਇਦ ਬਰਸਾਤ ਵੀ ਜ਼ਿਆਦਾ ਹੋਊਗੀ, ਐਤਕਾਂ ਜ਼ਿਆਦਾ ਪਾਣੀ ਆਉਣ ਦੇ ਚਾਂਸ ਹੈ। ਇਸ ਕਰਕੇ ਅਸੀਂ ਐਡਵਾਂਸ ਲੱਗੇ ਹਾਂ ਕਿ ਅਸੀਂ ਉਹ ਲੋਕ ਆ ਜਿਹੜੇ ਬਾਰਡਰ ਤੇ ਆ, ਰਾਵੀ ਦੇ ਕੰਢੇ ਤੇ ਆ, ਸਾਡਾ ਨੁਕਸਾਨ ਹੁੰਦਾ। ਅਸੀਂ ਹਰ ਕੋਸ਼ਿਸ਼ ਕਰਦੇ ਕਿ ਐਤਕਾਂ ਸਾਡੇ ਕਿਸੇ ਕਿਸਾਨ ਦਾ, ਮਜ਼ਦੂਰ ਦਾ, ਕਿਸੇ ਗਰੀਬ ਦਾ, ਕੋਈ ਘਰ-ਬਾਰ ਦਾ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਉਹਦੇ ਵਾਸਤੇ ਲੱਗੇ।
ਧਾਲੀਵਾਲ ਸਾਹਿਬ, ਲਗਾਤਾਰ ਜਿਸ ਤਰੀਕੇ ਨਾਲ ਮੌਸਮ ਖਰਾਬ ਹੁੰਦਾ ਹੈ ਤੇ ਪਰ ਕਿਸਾਨ ਕਿਤੇ ਨਾ ਕਿਤੇ ਅਵੇਅਰ ਨਹੀਂ ਹੁੰਦੇ, ਉਹ ਤੁਸੀਆਂ ਵੱਢਦੇ ਨੇ ਆਪਣਾ ਰਸਤਾ ਬਣਾਉਣ ਲਈ। ਕੀ ਅਪੀਲ ਕਰਨੀ ਚਾਹੁੰਦੇ ਜੀ ਉਹਨਾਂ ਨੂੰ?
ਉਹ ਤੇ ਵੇਖੋ, ਉਹਨਾਂ ਨੂੰ ਅਪੀਲ ਹੈ ਕਿ ਇਦਾਂ ਨਾ ਕਰਨ। ਅਸੀਂ ਤਾਂ ਜਦੋਂ ਬਣਾਉਂਦੇ ਪਹਿਲਾਂ ਕਹਿ ਦਿੰਦੇ ਆ ਕਿ ਜੇ ਕਿਸੇ ਨੇ ਕੋਈ ਪਾਈਪ ਕ੍ਰੋਸਿੰਗ ਵਗੈਰਾ ਕਰਨੀ ਤਾਂ ਕਰ ਲਓ, ਪਰ ਮੁੜ ਕੇ ਵੱਢਣਾ ਜਿਹੜਾ ਉਹ ਬਿਲਕੁਲ ਗਲਤ ਹੈ। ਉਹ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣਾ ਹੀ ਨੁਕਸਾਨ ਕਰਦੇ ਆ। ਇਸ ਕਰਕੇ ਉਹ ਇਦਾਂ ਦੀ ਵੱਢ ਟੁੱਕ ਨਾ ਕਰਨ। ਉਹ ਪਹਿਲਾਂ ਹੀ ਜੇ ਕਿਸੇ ਨੂੰ ਕ੍ਰੋਸਿੰਗ ਲਈ ਕੋਈ ਪਾਈਪ ਪਾਉਣੀ ਤਾਂ ਪਾ ਦਿਓ, ਆਪਾਂ ਪਾਉਣ ਲਈ ਤਿਆਰ ਹਾਂ।
ਠੀਕ। ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਅੱਜ ਜਿਹੜੇ ਸਰਹੱਦੀ ਖੇਤਰਾਂ ਦੀ ਗੱਲ ਕਰਾਂਗੇ ਅਜਨਾਲਾ ਦੀ ਤੇ ਅਜਨਾਲਾ ਦੇ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਵਿੱਚ ਪਹੁੰਚੇ ਨੇ, ਜਿੱਥੇ ਉਹਨਾਂ ਨੇ ਵੱਖ-ਵੱਖ ਪਿੰਡਾਂ ਦਾ ਜਾਇਜ਼ਾ ਲਿਆ, ਇਸ ਨਵੇਂ ਬਣ ਰਹੇ ਪੁਲਾਂ ਦਾ ਜਾਇਜ਼ਾ ਲਿਆ, ਨਵੀਆਂ ਬਣ ਰਹੀਆਂ ਸੜਕਾਂ ਜਿਹੜੀਆਂ ਰਿਪੇਅਰ ਹੋਈਆਂ ਉਹਨਾਂ ਦਾ ਜਾਇਜ਼ਾ ਲਿਆ ਤੇ ਨਾਲ ਨਾਲ ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਨੂੰ ਵੇਖਦੇ ਹੋਏ ਫੁੱਲ ਤਿਆਰੀਆਂ ਨੇ ਅਤੇ ਹਰ ਤਰੀਕੇ ਨਾਲ ਕਿਸਾਨਾਂ ਦੀ ਕੇਅਰ ਕੀਤੀ ਜਾਊਗੀ ਅਤੇ ਆਉਣ ਵਾਲੇ ਪਾਣੀ ਤੋਂ ਜਿਸ ਤਰੀਕੇ ਨਾਲ ਵੀ ਬਚਾਅ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਬਾਕੀ ਤੁਸੀਂ ਜੁੜੇ ਰਹੋ ਇਦਾਂ ਇੰਡੀਆ।